BIRTHDAY to you.
Happy birthday
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਅੱਜ ਹੀ ਬੜਾ ਸਪੈਸ਼ਲ ਦਿਨ ਆ ਅੱਜ ਸਾਡੀ ਬਰਥਡੇ ਗੱਲ ਦਾ ਹੈਗਾ ਬਰਥਡੇ ਸੋ ਸਾਰੇ ਜਾਣੇ ਬਰਥਡੇ ਵਿਸ਼ ਕਰ ਦੋ happy BIRTHDAY
thank you thank you
ਪੈਰੀ ਹੱਥ ਲਾ ਕੇ ਹਾਂ।
ਦੂਰੀ ਤੀਰੀ ਵਾਰੀ ਸੋ ਅੱਜ ਬਰਥਡੇ ਫਿਰ ਤੁਹਾਡਾ
ਕਹਿੰਦੇ ਆ ਵੀ ਅੱਜ ਬਰਥਡੇ
ਅੱਜ ਮੰਮੀ ਨੂੰ ਪਤਾ ਮੰਮੀ ਨੂੰ ਬਹੁਤ ਬੜੇ ਦਿਨਾਂ ਦੇ SURPRISE ਮਿਲੀ ਜਾਂਦੇ ਪਰ ਅੱਜ ਬਾਹਲੇ ਸੋਹਣੇ ਸੋਹਣੇ SURPRISE ਮਿਲਨੇ ਆ ਹਾਂ ਹਾਂ ਸੋ ਸਾਰੇ ਜਾਣੇ ਕੇਰਾਂ ਦੀ ਸਭ ਤੋਂ ਪਹਿਲਾਂ ਬਰਥਡੇ ਵਿਸ਼ ਕਰ ਦੋ ਸੋ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਖੁਸ਼ ਰੱਖੇ ਤੁਹਾਡੀਆਂ ਲੰਮੀਆਂ ਉਮਰਾਂ ਕਰੇ ਸੋ ਤੁਸੀਂ ਸਦਾ ਹੀ ਹੱਸਦੇ ਵਾਦੇ ਰਹੋ ਖੁਸ਼ ਰਹੋ ਖੁਸ਼ ਹੀ ਰਹੋ ਬਸ।
ਹਾਂ ਅੱਛਾ ਇਦੋਂ ਵੀ ਸੋਹਣੇ ਸੋਹਣੇ ਜਿਹੜੇ ਮਿਲ ਗਏ ਉਦੋਂ ਵੀ ਸੋਹਣੇ ਸੋਹਣੇ ਸਾਰੇ ਪੁੱਤ ਸਾਰੇ ਹੀ ਖੁਸ਼ ਰਹਿਣ ਮਹਾਰਾਜ ਸਭ ਨੂੰ ਤੰਦਰੁਸਤੀ ਦੇਵੇ ਚੜ੍ਹਦੀ ਕਲਾ ਰੱਖੇ ਜਿਹੜੇ ਆਪਾਂ ਨੂੰ ਇੰਨਾ ਪਿਆਰ ਕਰਦੇ ਆ ਸਭ ਤੋਂ ਪਹਿਲਾਂ ਵਿਸ਼ ਮੈਨੂੰ ਕੀਤੀ ਹਰਮਨ
ਸਭ ਤੋਂ ਪਹਿਲਾਂ ਵਿਸ਼ ਕਿਹਨੇ ਕੀਤੀ ਤੁਹਾਨੂੰ?
ਆ ਯਾ
ਫੇਰ?
ਫੇਰ ਕੀਤੀ ਆ ਨਾਨੀ ਆਉਂਦਾ ਇਹਦੇ ਡੈਡੀ ਨੇ ਹਮ, ਫੇਰ ਨਾਨਾ ਨਾਨੀ ਨੇ ਉਹ ਵੀ ਉਹਨਾਂ ਦਾ ਸਵੇਰ ਫੋਨ ਆਇਆ ਸੀ ਅਸੀਂ ਹੈ ਨਹੀਂ ਸੀ ਘਰੇ ਅਸੀਂ ਸੈਰ ਕਰਨ ਗਏ ਸੀਗੇ
ਅੱਛਾ।
ਸੋ ਅੱਜ ਮੰਮੀ ਤੁਹਾਡੇ ਲਈ ਬਹੁਤ ਸੋਹਣੇ SURPRISE ਜਿਹੜੇ ਤੁਸੀਂ ਕਦੇ ਸੋਚੇ ਵੀ ਨਹੀਂ
ਅਮ, ਚੱਲ thank you
ਪਹਿਲਾਂ ਹੀ thank you ਕਹਿਤਾ
ਇੱਕ ਚੀਜ਼ ਇਹੋ ਜੀ ਆ ਜਿਹੜੀ ਆਪਾਂ ਕਦੀ ਕੀਤੀ ਨੀ ਗੀ ਹਨਾ?
ਹਾਂ ਸੋ ਉਹ ਅੱਜ ਆਪਾਂ ਅੱਜ ਕਰਨੀ ਆ
ਹੂੰ।
ਕਿਉਂਕਿ ਅੱਗੇ ਜਦੋਂ ਅਸੀਂ ਸ਼- ਉਦੋਂ ਕਿਹੜਾ ਕੋਈ ਬਰਥਡੇ ਮਨਾਉਂਦਾ ਸੀਗਾ ਬਰਥਡੇ ਹੁਣ ਹੀ ਮਨਾਉਣ ਲੱਗੇ ਬਰਥਡੇ ਅੱਗੇ ਕਿਤੇ ਮਾੜਾ ਮੋਟਾ ਬਸ ਕੀ ਕਹਿਣਾ ਘਰੇ ਮਿੱਠੇ ਚੌਲ ਬਣਾ ਲਓ ਖੀਰ ਬਣਾ ਲਓ ਸੇਵੀਆਂ ਬਣਾ ਲਓ।
ਹਾਂ ਨਿੱਕੇ ਹੁੰਦੇ ਆ ਕਿ ਮਾੜਾ ਮੋਟਾ ਅੱਜ ਬਰਥਡੇ ਵੀ ਆ ਦੁਸ਼ਹਿਰਾ ਵੀ ਆ ਤੇ ਹੋ
ਹੂੰ।
ਸਾਰੇ ਤਿਉਹਾਰ ਇਕੱਠੇ ਹੋ ਗਏ।
ਰੈਂਬੋ ਵੀ ਆ ਗਈ ਆ ਸੋ ਮੰਮੀ ਤੁਸੀਂ ਜਾਓ ਅਸੀਂ ਜ਼ਰੂਰੀ ਗੱਲਾਂ ਕਰਨੀਆਂ ਸੋ ਅੱਜ ਸੱਜਣੋ ਮੰਮੀ ਵਾਸਤੇ ਬਹੁਤ ਹੀ ਸੋਹਣੇ ਸੋਹਣੇ SURPRISE ਆ ਜਿਹਨੂੰ ਵੇਖ ਕੇ ਮੰਮੀ ਦਾ ਮਨ ਬਾਗੋ ਬਾਗ ਹੋ ਜਾਣਾ ਨਾਲੇ ਤੇ ਆਪਣੇ ਡੈਕੋਰੇਸ਼ਨ ਵਾਲੇ ਆ ਰਹੇ ਆ ਬਹੁਤ ਸੋਹਣੀ ਡੈਕੋਰੇਸ਼ਨ ਕਰਨ ਸੋ ਡੈਕੋਰੇਸ਼ਨ ਵੇਖਿਓ ਤੇ ਉਹਨਾਂ ਟਾਈਮ ਜਾ ਕੇ ਗਿਫਟ ਪੈਕ ਕਰਾ ਲਿਆਵਾਂ ਤੇ ਤੁਸੀਂ ਕਰਾਂ ਦੀ ਡੈਕੋਰੇਸ਼ਨ ਵਾਲਿਆਂ ਦਾ ਅਟੈਂਡ ਕਰਿਓ ਕਿ ਕਿੱਦਾਂ ਕਰਦੇ ਕੋਈ ਸਹੀ ਕੰਮ ਕਰਦੇ ਕਿ ਗਲਤ ਕਰਦੇ ਆ ਹਾਂਜੀ ਰੈਂਬੋ ਦਿਖਾਓ ਰੈਂਬੋ ਹਾਈ
ਹੂੰ। ਹੂੰ। ਮੈਂ ਉਹਨਾਂ ਚਿਰ ਓਕੇ। ਠੀਕ ਹੈ ਠੀਕ ਹੈ ਸੇਵਾ ਪਾਣੀ ਕਰਦੇ ਉਹਨਾਂ ਦੀ। ਹੈਪੀ ਬਰਥਡੇ ਕਿਹਾ ਤੂੰ? ਹੈ? ਕਿਹਾ ਨੀਗਾ? ਤੁਹਾਡੇ ਪੱਗ ਕਰਕੇ ਵੇਖ ਗੁਬਾਰੇ।
ਆ ਮੇਰਾ ਕਮਰਾ ਸੀ ਮਿੰਟੋ ਮਿੰਟ ਕਮਰਾ ਭਰਤਾ ਸਾਰਾ।
ਹਾਂ। ਆਪਾਂ ਤਾਂ ਮਹਾਂ ਫਲਾਏ ਸੀ ਉਦਣ ਨਾ।
ਹੂੰ। ਉਹ ਆਤਾ ਹੈਗਾ ਆਪਣਾ ਤੇ।
ਹਾਂ।
ਲਓ ਜੀ ਲਓ ਜੀ thank you thank you ਭਾਜੀ ਹਰਮਨ ਭਾਈ thank you ਹਰੇਕ ਘਰੋਂ ਮੰਗਣਾ ਪੈਂਦਾ
ਹੂੰ।
ਕੀ ਬੇਟਾ?
ਉਹਨਾਂ ਨੂੰ SURPRISE ਦੇਣ ਤੋਂ ਪਹਿਲਾਂ ਤੁਹਾਨੂੰ SURPRISE ਦੇਣਾ ਕੋਈ।
ਕਿਹੜਾ SURPRISE ਚਲੋ ਕਿਹੜਾ SURPRISE?
ਆਓ ਮਾੜਾ ਜਿਹਾ।
ਵੈਸੇ ਤੁਹਾਨੂੰ ਪਤਾ ਪਰ ਤੁਹਾਨੂੰ ਉਹ ਨਹੀਂ ਪਤਾ ਵੀ ਇਹ ਨਹੀਂ ਜਲਦੀ ਹੋ ਗਿਆ ਨਾ।
ਅੱਛਾ ਯਾਰ। ਕਰ ਵੀ ਦਿੱਤਾ।
ਹੋਰ।
ਤੁਹਾਡਾ ਭਲਾ ਹੋ ਜੇ ਓਏ ਵਾਹ ਜੀ ਵਾਹ ਵੀਰੇ। ਸਿਰਾ ਹੀ ਕਰਾਤਾ ਜੀ ਸਿਰਾ ਹੀ।
ਇਧਰ ਆ ਕੇ ਵੇਖੋ ਇੱਧਰ ਇੱਧਰ।
ਵਾਹ ਜੀ ਵਾਹ।
ਵਾਹ ਜੀ ਵਾਹ।
ਇੱਕ ਮਿੰਟ ਇੱਕ ਮਿੰਟ। ਕਿਵੇਂ ਹਰਮਨ ਭਾਈ?
ਦੁਬਾਰਾ ਵਾ।
ਹਾਂ ਸਤਿ ਸ਼੍ਰੀ ਅਕਾਲ ਵੀਰ ਜੀ ਠੀਕ ਹੋ?
ਠੀਕ ਆ ਚੜ੍ਹਦੀ ਕਲਾ ਵੀਰੇ।
ਅੰਕਲ ਜੀ ਇਹ ਲੇਟ ਆਏ ਨੇ ਹੈਨਾ?
ਲੇਟ ਆਇਆ।
ਵੀਰੇ ਬਾਹਲਾ ਹੀ ਸੋਹਣਾ ਬਣਾਤਾ ਜੀ ਯਾਰ।
ਓ ਵਾਹ ਜੀ ਵਾਹ ਕਹਿੰਦੇ।
ਹੋਰ ਵੀਰੇ ਠੀਕ ਠਾਕ ਹੋ?
ਇੱਧਰ ਵੀਰੇ ਬਾਈ ਨੇ ਸੇਵਾ ਵਾਧੂ ਕਰਤੀ ਆ।
ਹੈਂ?
ਸੇਵਾ ਵਾਧੂ ਕਰਤੀ ਬਾਈ ਨੇ ਇੱਧਰ।
ਉਹ ਸੇ- ਸੇਵਾ ਤਾਂ ਲੈ ਕਰਨੀ ਆ ਸੇਵਾ ਤਾਂ ਕੀਤੀ ਨਹੀਂ ਵੀਰੇ ਬਹੁਤ ਸੋਹਣਾ।
ਓਏ ਹੋਏ ਨਹੀਂ ਨਹੀਂ ਪੂਰੀ ਕਰਤੀ। ਹਾਂਜੀ ਅੰਕਲ ਜੀ।
ਉਹ ਮੈਂ ਵੜਿਆ ਮੈਂ ਹੀ ਆਪਣਾ ਕਮਰਾ ਹੀ ਆ।
ਕਿੰਨੇ ਅੰਕਲ ਜੀ ਇਹ ਦੱਸੋ ਕਿੰਨੇ ਟਾਈਮ 'ਚ ਕੀਤਾ ਕੰਮ?
ਮੈਂ 10 ਮਿੰਟ ਮਾਹ ਲਾਏ ਹੋਣੇ।
ਅੱਧਾ ਘੰਟਾ ਅੱਧਾ ਘੰਟਾ ਅੱਧਾ ਘੰਟਾ ਜਾਇਜ਼ ਆ।
ਲਾਏ।
ਵੀਰੇ ਬਾਹਲਾ ਹੀ ਘੱਟ ਹੋ ਗਿਆ।
ਸਹੀ ਗੱਲ ਅੰਕਲ ਪੂਰਾ।
ਨਹੀਂ ਵੀਰੇ ਬਹੁਤ ਸੋਹਣਾ ਬਣਾਤਾ ਯਾਰ।
ਓਏ ਹੈਪੀ BIRTHDAY ਲਾ ਦੋ ਬੇਟਾ।
ਬਹੁਤ ਘੈਂਟ ਯਾਰ।
ਓਕੇ ਰਿਪੋਰਟ ਹੈ ਨਾ।
ਓਕੇ ਦੀ ਰਿਪੋਰਟ ਹੋ ਗਈ ਹੈ।
ਆਂਟੀ ਨੂੰ ਇਹ ਤਾਂ ਪਤਾ ਲੱਗ ਗਿਆ ਵੀ ਡੈਕੋਰੇਸ਼ਨ ਕੀਤੀ ਪਰ ਕਿਵੇਂ ਦੀ ਕੀਤੀ ਆ ਇਹ ਨਹੀਂ ਪਤਾ।
ਇਹ ਨਹੀਂ ਪਤਾ ਨਾ।
ਹਾਂ ਬਾਗਾ ਓਏ ਆਂਟੀ ਨੂੰ ਤਾਂ ਉਦਾਂ ਹੀ ਉਦਾਂ ਹੀ ਮੜਾ ਜਿਹਾ ਹਿੱਟ ਹੋ ਗਿਆ ਸੀਗਾ।
ਕਿਉਂਕਿ ਹੁਣ ਹੁਣ ਆ ਕੈਮਰੇ ਤੇ ਹੁਣ ਸਾਰੇ ਪਤਾ ਲੱਗ ਗਿਆ।
ਹਾਂ ਪਰ ਇਹ ਨਹੀਂ ਪਤਾ ਲੱਗਾ ਵੀ ਕਿਵੇਂ ਦੀ ਕੀਤੀ ਆ।
ਇੱਥੇ ਕੈਮਰਾ ਲੱਗਾ ਵਾ।
ਨਹੀਂ ਨਹੀਂ।
ਨਹੀਂ ਉਧਰੋਂ ਵੇਖ।
ਲਕੋ ਲਕੋ ਕੇ ਲਕੋ ਨਹੀਂ ਲੱਗਾ ਕੈਪਚਰ ਹੋ ਰਹੇ ਹੁੰਦੇ ਸੀ।
ਅੱਛਾ ਭਾਈ ਐ ਨਾ ਅੱਜ ਕੱਲ ਇੱਥੇ ਜੇ ਲੱਗਾ ਹੁੰਦਾ ਵਾ। ਸਾਹਮਣੇ ਗੈਸਟ ਬੈਠੇ।
ਨਹੀਂ ਵੀਰੇ ਬਹੁਤ ਸੋਹਣਾ ਬਣਾਤਾ ਯਾਰ।
ਨਹੀਂ ਓਕੇ ਰਿਪੋਰਟ ਹੈ ਰੋਕ ਰੋਕ
ਇਹਦਾ ਪਾਣੀ ਲੈ ਤੋਂ।
ਨਹੀਂ ਪਹਾੜ ਜਾਣੇ ਵੈਸੇ
ਦੋਵੇਂ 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 ਫੜ ਕੇ ਦੋਵੇਂ।
ਇੱਕ ਮਿੰਟ ਵੀਰੇ ਰੁਕਿਓ।
ਆ ਗੋਲ ਆ ਜਾ ਆ ਇੱਧਰੋਂ ਇੱਧਰੋਂ ਲੈ ਲਓ। ਗੁਬਾਰੇ ਵਾਲਾ ਪਾਟੇ ਫੜਾਈ ਇਹਨਾਂ ਨੂੰ।
ਆਵੇ ਵੀਰੇ ਆ ਪਏ। ਵੀਰੇ।
ਹਲੋ। ਆ ਸੋਚ ਇੱਧਰ ਲਾ ਲੈਂਦੇ ਆ।
ਵੀਰੇ ਕਰੀਏ ਸ਼ੁਰੂ।
ਹਾਂਜੀ ਹਾਂਜੀ ਸਰਚ ਕਰੋ।
ਇੱਕ ਮਿੰਟ ਰੁਕਿਆ ਜੀ। ਉਹ ਰੁਕ ਜਾ ਰੁਕ ਜਾ। ਓਏ ਆਪ ਆਪ ਹੀ ਕਰ
ਓਏ ਗੁਬਾਰਾ ਹੀ ਫਟਿਆ ਸੀਗਾ।
ਓਏ ਅੱਛਾ ਇਹ ਆਟੋਮੈਟਿਕ ਹੀ ਹੈ।
ਇਹ ਆਟੋ ਗੱਡੀ ਲਿੱਤੀ ਆਪਾਂ।
ਕਿਵੇਂ ਇਦਾਂ ਹੀ ਕਿਵੇਂ ਕਰਦੇ
ਗੰਢਾਂ ਵੀ ਲੈਣੀ ਉਹਨੂੰ।
ਗੰਨ ਮਾਰ ਦੋ ਮਾਰ ਦੋ।
Thank you ਹੈ।
ਸੱਕ ਗਏ ਸੱਕ ਗਏ।
ਅੱਜ ਲੱਗਣ ਗਿਆ ਟਾਈਮ ਹਨਾ।
ਆ ਥੋੜਾ ਜਿਹਾ।
ਨਹੀਂ ਨਹੀਂ ਐ ਕਰਦੇ ਨਾ ਦੋ ਕੁ ਸ਼ਾਟ ਕੱਢ ਲੈਂਦੇ ਆ ਡੈਕੋਰੇਸ਼ਨ ਸਾਰੀ ਇੱਧਰ ਹੀ ਕੀਤੀ ਆ।
ਵੀਰੇ ਬਹੁਤ ਮਸ਼ੀਨ ਬਹੁਤ
ਨਹੀਂ ਠੀਕ ਹੈ ਠੀਕ ਹੈ ਜੀ ਓਕੇ
ਨਹੀਂ ਬਹੁਤ ਘੈਂਟ ਆ ਵੀਰੇ। ਬਹੁਤ ਸੋਹਣਾ ਦਿਲ ਖੁਸ਼ ਹੋ ਗਿਆ। ਲਓ ਜੀ ਘਰੇ ਗੈਸਟ ਆਏ ਨੇ। ਗੈਸਟ ਵਾਸਤੇ ਪੈੜੀਆਂ ਚੱਲਣਗੀਆਂ ਨਾਲ ਰਾਮੂ ਹਲਵਾਈ ਦੀਆਂ ਜਲੇਬੀਆਂ ਚੱਲਣਗੀਆਂ ਵਾਹ ਜੀ ਵਾਹ। ਲੈ ਇੱਧਰ ਤੇ ਕਪਲ ਗੋਲਸ ਟਾਈਮ ਨਾਲ ਹੀ ਮੈਚਿੰਗਾਂ ਕਰੀ ਫਿਰਦੇ ਆ ਤੇ ਅੱਜ ਕਹਿੰਦੇ ਨਵੇਂ ਕੱਪਾਂ ਦੇ ਵਿੱਚ ਕੀ ਪਿਆ ਜਾਊਗਾ ਦੁੱਧ ਪਿਆ ਜਾਊਗਾ ਵਾਹ ਜੀ ਵਾਹ।
ਮੈਂ ਵੀ ਨਾਲ ਲੈ ਕੇ।
ਓਏ ਸਮਾਨ ਜ਼ਿਆਦਾ ਟੇਬਲ ਛੋਟਾ ਹੈ।
ਓਏ ਹੋਏ ਓਏ ਉਧਰ ਯੂਜ਼ ਕਰ ਲਿਆ ਆਪਾਂ।
ਓਏ ਇਹ ਜਾਣ ਕੇ ਲਾਇਆ ਕਿ ਸਮਾਨ ਵਾਹਵਾ ਲੱਗੇ ਉੱਤੇ।
ਹੂੰ
ਗੱਲ ਤੁਸੀਂ ਇੱਧਰ ਆਓ ਨੇੜੇ ਜੇ ਮਾੜਾ ਇੱਧਰ।
ਵਾਹ ਬੈਠੋ ਵੀਰੇ ਛਕੋ। ਲਓ ਜੀ ਉਦਣ ਆਪਣੇ ਘਰੇ ਆਇਆ ਸੀ ਪਾਂਡਾ ਜੀ ਤੇ ਅੱਜ ਇਹ ਕੀ ਆ ਵੀਰੇ?
ਹੂੰ।
ਬਿੱਲੀ ਜੀ।
ਬਿੱਲੀ। ਬੜੇ ਮਿਹਨਤੀ ਵੀਰ ਨੇ ਸਾਡੇ। ਇਹ ਓ ਅੱਛਾ।
ਲਓ ਜੀ ਲਓ ਜੀ।
ਓਏ ਕਿੱਡੇ ਸੋਹਣੇ ਲੱਗ ਰਹੇ ਯਾਰ। ਠੀਕ
ਇੱਕ ਮਿੰਟ ਜੀ ਇੱਕ ਮਿੰਟ।
ਓਏ ਬਿੱਲੀ ਭਾਵੇਂ ਆਪਣੀ ਅੰਦਰ ਨਾ ਵੜੇ।
ਆਹੋ।
ਨਹੀਂ ਨਹੀਂ ਵੜ ਜਾਣੀ ਵੜ ਜਾਣੀ ਆ।
ਸਤਿ ਸ੍ਰੀ ਅਕਾਲ ਬਿੱਲੀ ਬਿੱਲੀ ਸਤਿ ਸ੍ਰੀ ਅਕਾਲ।
ਚਲੋ ਚਲੋ।
ਓਏ ਓਏ ਵੀਰੇ ਆ ਤੇ ਸਪੈ ਆ ਆ ਤੇ ਸਪੈਸ਼ਲ ਲਓ ਜੀ ਸਭ ਤੋਂ ਪਹਿਲਾਂ ਆਪਾਂ ਲੈ ਕੇ ਚੱਲਾਂਗੇ ਬੇਬੇ ਨੂੰ ਤੇ ਬੇਬੇ ਦੇ ਰਿਐਕਸ਼ਨ ਦੇਖਾਂਗੇ ਡੈਕੋਰੇਸ਼ਨ ਦੇਖ ਕੇ।
ਉਹ ਬੁੱਕਾ ਬੁੱਕਾ ਫੜਾਓ ਫਿਰ ਆਂਟੀ ਨੂੰ ਬੁਲਾ ਹੀ ਲਓ ਇੱਕ ਮਿੰਟ
ਆਪਾਂ ਬੇਬੇ ਨੂੰ ਕੀ ਦੱਸਿਆ ਭਲਾ ਕੀ ਆ?
ਅਸੀਂ ਕਿ ਕੋਈ ਮਿਲਣ ਆਇਆ ਹੈ।
ਹੂੰ
ਬੇਬੇ ਨੂੰ ਨਹੀਂ ਪਤਾ ਕੌਣ ਆਇਆ ਕੀ ਸਿਸਟਮ ਚੱਲ ਰਿਹਾ ਮੰਮੀ ਨੂੰ ਹਲੇ ਆਈਡੀਆ ਥੋੜਾ ਜਿਹਾ।
ਹਾਂ
ਬੇਬੇ ਰੈਡੀ
ਰੈਡੀ
ਅੱਖਾਂ ਬੰਦ ਕਰ। ਅੱਖਾਂ ਬੰਦ ਕਰਕੇ ਸੋਚ
ਖੜ ਜੋ ਖਾਲੀ ਤੇ ਬੇਬੇ ਨੂੰ ਵਿਖਾਉਣਾ ਵਾ।
ਆਜੋ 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 ਆਜੋ।
ਬੀਬੀ ਜੀ ਆਇਆ
ਸਤਿ ਸ੍ਰੀ ਅਕਾਲ ਪੁੱਤ।
ਬੀਬੀ ਸਤਿ ਸ਼੍ਰੀ ਅਕਾਲ ਇਹ ਵੀ ਭਾਲੂ ਵੀ ਆ ਰਿਹਾ ਵਾ ਕਿਸੇ ਪਾਸੋਂ ਧਿਆਨ
ਬੇਬੇ ਤੇ ਡੈਕੋਰੇਸ਼ਨ ਦੇਖੋ।
ਆ ਭਾਲੂ ਨਾ ਮੈਨੂੰ ਵਿਖਾਇਆ
ਉਧਰ ਬਾਈ ਨੇ ਬਾਹਲਾ ਡਰਾਤਾ।
ਮੈਂ ਤਾਂ ਮੈਂ ਤਾਂ ਕਦੇ ਸੱਪ ਤੋਂ ਨਹੀਂ ਸੀ ਡਰੀ ਮੈਂ ਤਾਂ ਭਾਲੂ ਨੇ ਬਾਹਰ
ਡੈਕੋਰੇਸ਼ਨ ਇਹਨਾਂ ਨੇ ਕੀਤੀ ਹੈ। Thank you ਕਹਿ ਦੋ।
Thank you
ਸ਼ੁਕਰੀਆ ਪੈਰੀ ਹੱਥ ਲਾ
thank you thank
ready ਹੋ SURPRISE ਲਈ?
ਰੈਡੀ ਪੂਰੀ।
ਐਸਟੀਮੇਟ ਜਿਹਾ ਤੇ ਹੋ ਗਿਆ।
ਹਾਂ ਹੋ ਗਿਆ ਮੈਨੂੰ।
ਚਲ
ਆਵਾਜ਼ ਹੀ ਆਈ ਜਾਂਦੀ ਅੰਦਰ।
ਚਲ ਆਓ ਮੰਮੀ ਨੇ ਨਾ ਅੱਖਾਂ ਤੇ ਹੱਥ ਰੱਖ ਕੇ ਤੇ ਉਹ ਦਿਖਾਵਾਂਗੇ SURPRISE ਦੇਵਾਂਗੇ। ਬਾਹਰ ਬਿੱਲੀ ਬੱਲੀ ਲੱਗੀ ਲੋ
Happy birthday to happy birthday to
happy BIRTHDAY
happy BIRTHDAY to
you
happy BIRTHDAY
you
happy birthday to you.
ਉਹ ਤਾਂ ਇਹੋ ਜਿਹਾ ਪੁੱਤ ਰੱਬ ਘਰ ਘਰ ਦੇਵੇ ਸੋਚਿਆ ਨਹੀਂ ਸੀ ਬਹੁਤ ਹੀ ਵਧੀਆ ਬਹੁਤ ਹੀ ਜ਼ਿਆਦਾ ਵਧੀਆ।
ਕਿਵੇਂ ਲੱਗਾ? ਐ ਡੈਡੀ ਬੁੱਕੇ
Thank you
ਕਲੈਪਿੰਗ ਕਰ ਦੋ ਵੀ happy BIRTHDAY
Happy birthday to you
thank you
okay
ਬਹੁਤ ਹੀ ਵਧੀਆ।
ਬਹੁਤ ਹੁਣ ਆਈ ਹੈ
ਵੀਰੇ ਹੁਣਾਂ ਤੋਂ ਮਿਲ ਲਓ
ਸਤਿ ਸ਼੍ਰੀ ਅਕਾਲ ਆਂਟੀ ਮੁਬਾਰਕਾਂ ਬਹੁਤ ਬਹੁਤ
ਡੈਕੋਰੇਸ਼ਨ ਆਈ ਨਹੀਂ ਰਹਿਣ ਦੇ ਖਰਾਬ ਨਾ ਕਰੇ
ਉਹ ਮੈਨੂੰ ਪਹਿਲਾਂ ਲੱਗਿਆ ਕਿ ਤੂੰ ਰੋ ਪਏ ਉਹ ਹੱਸੀ ਜਾਂਦੇ ਸੀ। ਕਿਵੇਂ ਸੋਹਣਾ ਹੈ?
ਬਹੁਤ
ਬਹੁਤ ਹੀ ਜ਼ਿਆਦਾ ਸੋਹਣਾ।
ਉਹਨਾਂ ਦਾ thank you ਕਰੋ ਵੀਰੇ ਹੁਣਾਂ ਦਾ
ਸੋਹਣਾ ਲੱਗਦਾ
Thank you aunty thank you ਹਾਂਜੀ
ਜਿਨ੍ਹਾਂ ਨੇ ਏਡੀ ਸੋਹਣੀ decoration
Happy birthday to
Happy birthday to you.
Thank you thank you ਸਾਰਿਆਂ ਦਾ।
you happy birthday to you happy birthday
Cake ਕੱਟ ਦੋ ਕੇਕ ਕੇਕ
ਹਾਂ ਕਰ ਲੋ ਆਹ ਕਰ ਲੋ ਬੇਬੇ।
ਵੇ ਜੱਫੀ ਪਾ ਲਓ ਮੰਮੀ ਨੂੰ ਓਏ ਆਓ ਜਾ ਐਦਾਂ ਹੀ ਜੱਫੀਆਂ ਪਵਾ ਰਹੇ ਸੀ
ਮੈਨੂੰ ਤਾਂ ਇੰਨੀ ਖੁਸ਼ੀ ਆ ਮੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਵਾਂ ਤੇ ਕੀ ਨਾ ਕਵਾਂ।
ਤੇ ਮੈਂ ਮੈਂ ਆਈ ਤਾਂ ਮੈਂ ਕਿਹਾ ਮੈਂ ਕੀ ਵੇਖਾਂ ਤਾਂ ਕੀ ਜਿਹੜਾ
ਚਲੋ ਲਓ ਜੀ ਮੰਮੀ ਜੀ ਲਈ ਇੱਕ ਹੋਰ ਬੜਾ ਸੋਹਣਾ SURPRISE ਜਿਹੜਾ ਵੀਰੇ ਹੋਣਾਂ ਨੇ ਸਾਨੂੰ ਵੀ SURPRISE ਦਿੱਤਾ ਸੀ ਕਿਹਾ ਵੀ ਨਹੀਂ ਸੀ। ਤੋ ਚਲਾਓ
ਅੱਜ ਤਾਂ ਇਸ ਬਰਥਡੇ ਤਾਂ ਮੈਨੂੰ ਯਾਦ ਰਹੂ ਪਿਛਲੇ ਬਰਥਡੇ ਨਾਲ ਵੀ ਜ਼ਿਆਦਾ ਇੰਨੇ ਵੱਡੇ ਵੱਡੇ SURPRISE ਮਿਲ ਰਹੇ ਆ।
ਸੋਹਣਾ ਹੀ ਬਾਹਲਾ ਲੱਗਦਾ ਅੱਜ।
ਇੱਕ ਮਿੰਟ ਇੱਕ ਮਿੰਟ।
ਇੱਥੇ ਹੀ ਰਹਿ
ਇੱਧਰ ਦੀ ਆ ਇੱਧਰ
ਇੱਥੇ ਆ ਇੱਥੇ ਅੱਗੇ ਆ
ਮੈਨੂੰ ਨਾ ਸੱਟ ਦਿਓ ਥੱਲੇ।
ਆਇਆ ਆਇਆ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਚਲੋ ਕਲੈਪਿੰਗ ਕਲੈਪਿੰਗ
ਭੱਜ ਕੇ ਉਧਰ ਉਧਰ ਪਾਂਡਾ ਆਇਆ ਸੀ, ਅੱਜ ਬਿੱਲੀ ਆਈ ਆ।
ਇਹ ਤਾਂ ਬਹੁਤ ਸੋਹਣੀ ਆ।
ਆਏ ਆਏ।
ਹੋ ਜਾ ਨਾਲ ਹੋ ਜਾ ਨਾਲ ਹੋ ਜਾ।
ਕਿੱਦਾਂ ਕਿੱਦਾਂ ਲੱਗੀ?
ਬਹੁਤ ਹੀ ਸੋਹਣੀ ਆ ਬਹੁਤ ਹੀ ਸੋਹਣੀ ਆ ਆਪਣੀ ਰੈਂਬੋ ਵਰਗੀ ਆ।
ਡਾਲਰ ਬਿੱਲੀ ਆਈ ਵੱਡੀ।
ਰਾਜਾ ਆ ਪਾਸੇ ਬੇਟਾ।
ਵੀਰੇ ਬਹੁਤ ਸੋਹਣੀ ਯਾਰ ਸਿਰਾ ਕਰਾ ਆ ਮੰਮੀ ਬਿੱਲੀ ਹੁਣ ਤੁਹਾਨੂੰ ਡਾਂਸ ਕਰਕੇ ਵਿਖਾਊਗੀ।
ਲੋ ਆਏ ਵੇਖੇ ਇੱਕ ਫੋਟੋ ਕਰੀਏ।
ਚਲੋ। ਉਹ ਡਿੱਗ ਨਾ ਪਈ। ਇਹ- ਇਹ ਬਿੱਲੀ ਨਾਜ਼ੁਕ ਬੜੀ ਹੈ ਡਿੱਗ ਗਈ ਤੇ ਸੱਟ ਵੱਜ ਜਾਣੀ
ਬਹੁਤ ਹੀ ਸੋਹਣੀ ਆ।
ਬਹੁਤ ਵਧੀਆ ਲੱਗੀ ਨਾ ਨਾ।
ਬਹੁਤ ਸੋਹਣੀ ਬਈ ਬਹੁਤ ਬਹੁਤ ਪਿਆਰ ਗੁਗਲੂ ਆ ਜਾਓ ਦੇਖ ਲਓ ਭਾਲੂ।
ਆਜੋ ਆਜੋ ਸਾਰੇ ਜਾਣੇ। ਆਜੋ ਸਾਰੇ ਜਾਣੇ। ਆਜੋ ਆਜੋ ਆਜੋ।
ਓਏ ਇਹਨਾਂ ਨੇ ਕਹਿਣਾ ਦੂਜੇ ਕਿਤੇ ਨਹੀਂ ਇਹਨਾਂ ਘਰੇ ਭਾਲੂ ਜਿਹਾ ਆ ਜਾਂਦਾ
ਉਹੀ ਰੋਜ਼ ਰਹਿੰਦੇ ਇਹਨਾਂ ਨੇ ਕਹਿਣਾ।
ਹੈਪੀ BIRTHDAY ਕਹਿ ਦਿਓ ਆਂਟੀ ਨੂੰ ਹੈਪੀ BIRTHDAY ਕਹੋ।
ਹੈਪੀ BIRTHDAY ਆਇਓ ਅੰਦਰ ਆਇਓ। ਓਏ ਉਹ ਡਰੀ ਜਾਂਦੇ ਹੋ।
ਆਜੋ ਆਜੋ।
ਖੁਸ਼ ਹੋ ਗਏ ਸਾਰੇ
ਚਲ ਆ ਜਾ ਪੁੱਤ। ਆਇਆ ਭੱਜ ਗਿਆ ਭੱਜ ਕੇ ਭੱਜ ਕੇ ਭੱਜ ਕੇ।
ਨਹੀਂ ਉਹਦਾ ਤੂੰ ਸੀ ਅੱਜ ਕੁਝ ਹੋਰ ਮੈਂ ਨਹੀਂ ਗਾ। ਮੈਨੂੰ ਨਾ ਲਿਆਈ ਉਹ ਮੇਰੇ ਕੋਲ ਨਾ ਲਿਆਈ। ਵਾਹਿਗੁਰੂ ਮੈਂ
ਦੂਰੋਂ ਬਾਏ ਕਰ ਦੋ ਕਰ ਦੋ ਦੂਰੋਂ ਬਾਏ।
ਵਾਹਿਗੁਰੂ ਮੈਂ ਮੇਰੇ ਕੋਲ ਨਾ ਨਹੀਂ ਹਰਮਨ ਮੇਰੇ
ਨਹੀਂ ਨਹੀਂ ਬਸ ਬਸ ਨਹੀਂ ਆਉਂਦਾ ਨਹੀਂ ਆਉਂਦਾ।
ਮੈਂ ਕਿਹਾ ਕਿੰਨੀ ਤਾਂ ਕਿਊਟ ਆ ਕਿੰਨੀ
ਕੋਲ ਨਹੀਂ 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 ਮੇਰੇ ਕੋਲ
ਬਸ ਬਸ ਬਾਈ ਕੋਲੇ ਨਾ ਆਇਆ ਜੀ।
ਨਹੀਂ ਬਾਈ ਬੀਬੀ ਕੋਲੇ ਨਾ ਆਇਓ।
ਕੋਈ ਮੈਂ ਨਹੀਂ ਮੈਂ ਉਹਦੇ ਮੈਨੂੰ ਪਤਾ ਸੀ ਵੀ ਹਰਮਨ ਦੱਸਿਆ ਸੀ ਮੈਨੂੰ ਛੱਡ ਨੇ
ਉਹ ਵੇ ਉਹ ਭਾਈ ਆ ਉਹ ਵਿੱਚ ਉਹ ਵਿੱਚ ਉਹ।
ਆ ਜਾ ਨਾ ਗਿਆ ਨਾ ਗਿਆ।
ਨਹੀਂ ਨਹੀਂ ਭਾਈ ਨਹੀਂ ਗਾ
ਚਾ ਫੋਟੋ ਕਰਾਉਣੀ ਉਹਨੇ ਤੁਹਾਡੇ ਨਾਲ।
ਫੋਟੋ ਨਹੀਂ ਕੁਛ ਨਹੀਂ ਆਂਦਾ ਬਾਬੇ ਇਹ ਕਿਹੜਾ ਕੁਛ
ਨਹੀਂ ਮੈਂ ਨਹੀਂ
ਬੇਬੇ ਕੋਈ ਨਹੀਂ ਬੇਬੇ ਹਰਮਨ ਕੋਲ ਆ ਹੁਣ ਤਾਂ।
ਕਰੀ ਜਾਂਦੀ ਉਦੋਂ ਤਾਂ ਹਰਮਨ ਨੇ ਕੀਤਾ
ਪਹਿਲੇ ਪਾਸੇ ਭਾਈ
ਓਏ ਨਾ ਨਾ। ਦੇਖਣਾ ਹੈ ਹੁਣ ਧਿਆਨ ਨਾਲ। ਬੀਬੀ ਇੱਥੇ ਇੱਥੇ ਹੀ ਕਰ ਦਿੰਦੇ ਫੋਟੋ। ਆਇਓ ਆਇਓ ਨਾਲ ਆਇਓ।
ਏ ਆ ਰਿਹਾ ਵਾਹ ਬਾਗੜ ਪੀਲਾ
ਉਹ ਸ਼ੌਰ ਸੀਗਾ। ਬਾਗੜ ਬਿੱਲਾ ਵਾੜਿਆ ਵਿੱਚ।
ਇਹ ਆ ਇਹਦਾ ਮੂੰਹ ਹੀ ਬਿੱਲੀ ਵਰਗਾ ਵਾ। ਇਹ ਆਵਾਜ਼ਾਂ ਕੱਢਦਾ ਬੀਬੀ ਵਿੱਚੋਂ ਵੇਖ ਲਓ।
ਉਧਰ ਕਦ ਮੈਨੂੰ ਕਿਹਨੇ ਦੱਸਿਆ ਵੀ ਆਪਣਾ ਹਰਮਨ ਮੈਂ ਕੱਲ ਤਾਂ ਸ਼ਹਿਰ ਨੂੰ ਗਿਆ ਤੁਸੀਂ ਫੋਨ ਕਰੋ ਉਹਨੂੰ ਆ ਜਿਓ। ਵੀ ਆਪਣੇ ਘਰੇ ਭਾਲੂ ਆ ਗਿਆ ਹਰਮਨ
ਚਲੋ ਕਿਵੇਂ SURPRISE
ਬਹੁਤ ਹੀ ਵਧੀਆ ਬਹੁਤ ਹੀ
ਬਹੁਤ ਸੋਹਣਾ ਆ ਤਾਂ ਤੁਹਾਡਾ ਧੰਨਵਾਦ thank you ਤੁਹਾਡਾ ਤੁਹਾਡਾ thank you thank you
ਵਾਹ ਜੀ ਵਾਹ thank you Bibi thank you ਵਾਹ
ਵੀਰੇ ਬਹੁਤ
ਤੁਹਾਡਾ thank you
ਠੀਕ ਹੈ ਜੀ।
ਜੀ ਆਪਣੇ ਵੀਰ ਅਰੋੜਾ ਡੈਕੋਰੇਸ਼ਨ ਵਾਲੇ ਮੋਗੇ ਸ਼ਹਿਰ ਤੋਂ ਬਹੁਤ ਹੀ ਸੋਹਣੀ ਡੈਕੋਰੇਸ਼ਨ ਕੀਤੀ ਆ। ਜੇ ਤੁਸੀਂ ਸਾਰੇ ਜਾਣੇ ਵੀ ਆਪਦੀਆਂ ਖੁਸ਼ੀਆਂ ਨੂੰ ਦੁੱਗਣਾ ਤਿੱਗਣਾ ਚਾ- ਅ, ਕਰਨਾ ਚਾਹੁੰਦੇ ਆ ਆਪਦੀਆਂ ਖੁਸ਼ੀਆਂ 'ਚ ਸ਼ਾਮਲ ਕਰਨਾ ਚਾਹੁੰਦੇ ਆ ਵੀਰਾਂ ਉਹਨਾਂ ਨੂੰ ਸੋ ਐਡੀ ਸੋਹਣੀ ਡੈਕੋਰੇਸ਼ਨ ਕਰਕੇ ਦੇਣਗੇ ਬਾਕੀ
ਕੋਈ ਵੀ ਨਹੀਂ ਕਰ ਸਕਦਾ ਜਿਹੋ ਜਿਹੀ ਇਹਨਾਂ ਨੇ ਕੀਤੀ ਆ
ਵਾਹ ਜੀ ਵਾਹ, thank you. ਵਾਹ ਜੀ ਵਾਹ ਬੀਬੀ thank you
ਵੀਰੇ ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ ਆਪਣਾ ਜੇ ਕਿਸੇ ਨੇ ਡੈਕੋਰੇਸ਼ਨ ਕਰਾਉਣੀ ਹੋਵੇ।
ਕੋਈ ਵੀ ਨਹੀਂ ਕਰ ਤਾਂ ਡਿਊਟੀ ਇਹਨਾਂ ਨੇ ਕੀਤੀ
ਆਪਣਾ ਕੰਟੈਕਟ ਨੰਬਰ ਹੈਗਾ 9517300287
ਹੌਲੀ ਬੋਲ ਦੁਬਾਰਾ ਪੰਜਾਬੀ ਚ ਵੀ ਬੋਲ ਦੇ
ਪੰਜਾਬੀ ਚ ਵੀ ਦੱਸੋ।
ਪੰਜਾਬੀ 9517300287
ਬਹੁਤ ਨਾਈਸ ਨੇ। ਆ ਵੀਰ ਹੋਣੀ ਤੇ ਆ ਵੀਰ
thank you ਜੀ thank you ਬਾਈ
ਤੇ ਫੋਟੋ ਹੋ
ਹੋਣੀ।
thank you
ਗਿਆ ਫੋਟੋ ਹੋ ਗਿਆ ਹਰਮਨ
ਪੇਜ ਦਾ ਵੀ ਦੱਸ ਦਿਓ।
ਵੀ ਵੀਰ ਸਾਡਾ ਬੜਾ
ਆਪਦਾ ਪੇਜ ਦੱਸ ਦਿਓ।
ਆਪਣਾ ਪੇ ਅਰੋੜਾ ਡੈਕੋਰੇਸ਼ਨ ਮੋਗਾ ਜੀ
ਬੜਾ ਮਿਹਨਤੀ। ਬਹੁਤ
ਹਾਂਜੀ thank you bro thank you ਹਾਂਜੀ ਨਹੀਂ ਨਹੀਂ ਠੀਕ ਆ ਆਂਟੀ ਹੁਣ ਆਪਾਂ ਇੱਥੇ ਹੀ ਰਹਿਣਾ
ਸਾਨੂੰ ਤਾਂ ਨਾ ਤੁਹਾਡਾ ਸੁਭਾਅ ਹੀ ਬੜਾ ਵਧੀਆ ਲੱਗਾ ਮੈਂ ਤਾਂ ਮੇਰੇ ਆਕੜ ਕਰੀ ਜਾਣੇ
ਮੰਮੀ ਆਈ ਖੁਸ਼।
ਠੀਕ ਆ ਠੀਕ ਹੈ ਠੀਕ ਹੈ ਬਾਈ ਜੀ ਓਕੇ ਮੈਂ ਰਿਹਾ ਆਇਓ ਮੋਗੇ ਠੀਕ ਆ ਭਰਾ।
ਠੀਕ ਹੈ ਠੀਕ
ਲਓ ਜੀ ਬੇਬੇ ਹੁਣ ਆਪਾਂ ਕੀ ਕੱਟਣਾ ਵਾ?
ਕੇਕ
ਲਓ ਜੀ ਹੁਣ ਵਾਰੀ ਆਈ ਮੰਮੀ ਕਹਿੰਦੀ ਕੇਕ ਕੱਟਣਾ ਤੇ ਮੈਂ ਸੂਟ ਬਦਲ ਕੇ ਪਾ ਕੇ ਆਉਣਾ ਸੀ ਹੋਰ ਸੂਟ ਪਾ ਕੇ ਆਈ ਕਿ ਚੱਲ ਅੱਜ ਤੁਹਾਡਾ ਅੱਜ ਜਨਮ ਦਿਨ ਆ ਸੂਟ।
ਕੋਈ ਗੱਲ ਨਹੀਂ। ਟਾਈਮ ਆ ਉਹਦਾ ਜਨਮ ਦਿਨ ਅੱਜ
ਰੀਜਨ ਭਲਾ ਕੀ ਸੀਗਾ?
ਨਾਲ ਹੀ ਰਲ ਗਿਆ ਸੀ।
ਆਪ ਜਬ ਬੁਰ ਬੁਰ ਨਾਲ ਹੀ ਰਹਿ ਗਿਆ ਬਹੁਤ ਸੋਹਣੀ ਡੈਕ ਬਿੱਲੀ ਵੀ ਸੋਹਣੀ ਬਣਾਈ ਉਹਨਾਂ ਨੇ ਕੀਤੀ
ਸੋ ਡੈਕੋਰੇਸ਼ਨ ਵਾਕਿਆ ਬੜੀ ਸੋਹਣੀ ਕੀਤੀ। ਉਹ ਬਿੱਲੀ ਬੇਬੇ ਕਿਵੇਂ ਲੱਗੀ ਬਿੱਲੀ? ਲਓ ਜੀ ਬੇਬੇ ਹੁਣੀ ਇੱਧਰ ਪੈਟੀਆਂ ਦੀ ਨੇਰੀ ਲਿਆਈ ਆਉਂਦੇ ਆ ਤੇ ਵਾਹ ਜੀ ਵਾਹ ਸੂਟ ਚੇਂਜ ਵੀ ਕਰਿਆ ਹੁੰਦਾ।
ਆ ਨਵਾਂ ਹੀ ਪੰਗਾ ਪਾ ਤਾ ਲੈ।
ਕਿਉਂ
ਤੇ ਮੈਨੂੰ ਪੱਗ ਚੇਂਜ ਕਰਨੀ ਪੈਣੀ ਹੁਣ। ਆਹ ਤਾਂ ਮਿੰਟ ਵਿੱਚ ਸੂਟ ਸੂਟ ਬਦਲਿਆ ਜੀ।
ਚੱਲ ਕੋਈ ਨਹੀਂ
ਡੈ- ਡੈ- ਡੈ-
ਹਾਂ।
ਮੈਨੂੰ ਵੀਰੇ ਨੇ ਕਿਹਾ ਕਹਿੰਦਾ ਆਂਟੀ ਤੁਹਾਡਾ ਸੂਟ ਗੁਬਾਰਾ ਨਾਲ ਰਲਿਆ ਪਿਆ ਮੈਂ ਤਾਂ ਹੀ ਬਦਲ ਕੇ ਆਈ ਹੁਣ
ਡੈਡੀ ਜੀ ਵਿਚਾਰੇ ਨੇ ਮੈਚਿੰਗ ਕਰਕੇ ਪੱਗ ਬੰਨੀ ਸੀ।
ਤੇ ਹੋਰ?
ਓਏ ਨਹੀਂ ਹਾਲੇ ਤੇ ਇੱਕ ਹੋਰ ਸੂਟ ਚੇਂਜ ਕਰਨਾ ਟੈਨਸ਼ਨ ਨਾ ਲਓ।
ਚੱਲ ਕੋਈ ਨੀ।
ਤੇ ਪੱਗਾਂ ਚੇਂਜ ਕਰੀ ਜਾਊਗਾ
ਮੈਂ ਪੱਕਾ ਚੇਂਜ ਕਰੀ ਉਹਨਾਂ ਫਿਰ।
ਕੋਈ ਨਾ ਦੁਬਾਰਾ ਯਾਰ।
ਤੁਸੀਂ ਖਾਣ 'ਤੇ ਧਿਆਨ ਦਿਓ ਕੋਈ ਨਹੀਂ ਖਾਈ ਚੱਲੋ
ਮੈਚਿੰਗ ਤਾਂ ਵਿੱਚੇ ਰਹਿ ਗਈ ਨਾ।
ਤੇ ਮੰਮੀ ਕੇਕ ਕੱਟ ਗਿਆ ਹੁਣ?
ਆਹੋ
ਲਓ ਜੀ ਮੰਮੀ ਜੀ ਉਹ ਜਿਹੜਾ SURPRISE ਦੇਖ ਕੇ ਤਾਂ ਖੁਸ਼ ਹੋ ਗਏ ਪਰ ਜਿਹੜਾ ਉਸ ਤੋਂ ਵੀ ਬੰਪਰ SURPRISE ਆ ਉਹ ਆਪਣਾ ਗੱਡੀ 'ਚ ਪਿਆ ਵਾ। ਲਓ ਜੀ ਜਾਣੀ ਕਿ ਗਿਫਟ ਮੰਮੀ ਦੇ ਕਿਉਂ?
ਓ ਹੋ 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 ਹੋ।
ਪੂਰੇ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਚਾਰ ਨਹੀਂ ਪੰਜ ਨਹੀਂ ਛੇ ਨਹੀਂ ਸੱਤ ਨਹੀਂ।
ਮੈਨੂੰ ਵੀ ਲੱਗਾ ਜਿਵੇਂ ਦੋ ਤਿੰਨ ਗਿਫਟ ਹੋਣਗੇ।
ਨਹੀਂ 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 ਵਾਰੀ ਵਾਰੀ ਲੈ ਕੇ ਚੱਲਾਂਗੇ। ਲਓ ਜੀ ਹੁਣ ਮੰਮੀ ਨਾਲ ਆਪਾਂ ਪ੍ਰੈਂਕ ਹੋ ਜੇ।
ਹਾਂ।
ਮੰਮੀ ਨਾਲ ਕਹਾਂਗੇ ਕਿ ਅੱਜ ਬੜੇ ਗਿਫਟ ਆ ਜਿਹੜਾ ਗਿਫਟ ਲੈ ਕੇ ਆਂਦਾ। ਮੇਰੇ ਤੇ ਮੰਮੀ ਦੇ ਰੱਖਿਆ ਗਏ
ਪਿੱਛੇ ਲਕੋ ਲਕੋ ਲਓ ਪਿੱਛੇ।
ਉਹ ਨਾਲ ਹੀ ਹੁੰਦਾ ਲਾਉਣ ਵਾਲਾ
ਇੱਧਰ ਆਇਓ ਮਾੜਾ ਜਿਹਾ।
ਬਿਨਾਂ ਤਾਰੋ ਲਾਉਂਦਾ ਉਹਨਾਂ ਨੂੰ
ਕਿੱਥੇ
ਲਓ ਜੀ ਜਿਹੜੇ ਮੰਮੀ ਦੇ ਗਿਫਟ ਨੇ ਉਹ ਮੰਮੀ ਨੂੰ ਦੇਵਾਂਗੇ। ਇੱਕੋ ਹੀ ਸਾਡਾ ਲੱਖ ਵਰਗਾ ਇਹੀ ਕਬੂਲ ਕਰਿਓ।
ਚੱਲ ਕੋਈ ਨਹੀਂ ਇਹ ਬਹੁਤ ਆ ਤੂੰ ਇੰਨੀ ਡੈਕੋਰੇਸ਼ਨ ਕੀਤੀ ਹੁਣ ਚੱਲ ਇੱਕ ਹੀ ਕਬੂਲ ਕਰ
ਇੰਨਾ ਹੀ ਬੜਾ
ਹੈ?
ਹਾਂ
ਹਾਂ
ਚੱਲ ਇੱਕ ਹੋਰ ਦੇ ਦਈਏ।
ਇੱਕ ਹੋਰ ਦੇ ਦਈਏ।
SURPRISE ਇੱਕ ਹੀ ਬੜਾ ਮਨ ਤਾਂ
ਤੇ ਇੱਕ ਹੋਰ ਲਿਆ ਦਈਏ।
ਆਂਟ- ਆਂਟੀ ਆਂਟੀ ਜਾਣ ਕੇ ਆਂਟੀ ਜਾਣ ਕੇ ਕਹਿੰਦੇ।
ਲੋਚਦਾ ਹੀ ਰਹਿਣਾ ਹੋਰ ਆਵੇ ਹੋਰ ਆਵੇ ਮਨ ਤਾਂ SURPRISE ਨੂੰ ਲੋਚਦਾ ਹੀ ਰਹਿਣਾ ਹੋਰ ਆਵੇ ਹੋਰ ਆਵੇ ਇਹ ਨਹੀਂ ਲੱਖ ਵਰਗੇ ਦੇ ਜਾਓ ਕੋਈ ਗੱਲ ਨਹੀਂ ਕੋਈ ਗੱਲ ਨਹੀਂ
ਹੈ? ਹੋਰ ਹੋਰ ਦੇ ਦਈਏ ਕਿ?
ਸ਼ੁਕਰ ਆ ਬੇਬੇ ਨੇ ਕਹਿਤਾ
ਕਹਿ ਅੱਗੇ ਕਿਹੜਾ ਬੇਬੇ ਨਹੀਂ ਕਹਿੰਦੀ ਬੇਬੇ ਤਾਂ ਕੁਛ ਨਹੀਂ ਕਦੇ ਆਖਿਆ ਬੇਬੇ ਤਾਂ ਕਦੇ ਨਹੀਂ ਕੁਛ ਆਖਿਆ
ਬੇਬੇ ਕਹਿੰਦੀ ਮੇਰਾ ਕਿਉਂ ਨਹੀਂ ਵੱਡੇ ਸੀ ਹਨਾ?
ਹਾਂ।
ਨਹੀਂ ਬੇਬੇ ਹੋਣਾਂ ਦਾ BIRTHDAY ਆ ਰਿਹਾ ਸਾਨੂੰ ਤੁਹਾਨੂੰ ਦੱਸ ਦਈਏ। ਆ ਬੇਬੇ ਦਾ ਹੈਗਾ 1 ਜਨਵਰੀ ਦਾ ਵਾ 2 ਜਨਵਰੀ ਦਾ ਤੇ ਡੈਡੀ ਦਾ ਹੈਗਾ 4 ਜਨਵਰੀ ਦਾ ਤੇ ਆਪਾਂ ਇਕੱਠਿਆਂ ਦਾ ਸੈਲੀਬ੍ਰੇਟ ਕਰਾਂਗੇ ਦੋਵਾਂ
ਹਾਂ ਦੋ ਦਾ ਹਾਂ
ਤੇ ਤੁਹਾਡਾ?
ਮਾਂ ਪੁੱਤ ਦਾ। ਦਸੰਬਰ!
ਕਰਾਂਗੇ ਇੱਥੇ ਹੀ ਅੰਦਰ
ਆਪਾਂ ਹਰਮਨ ਦਾ ਵੀ ਵਧੀਆ ਕਰਾਂਗੇ ਠੀਕ ਹੈ
ਹਾਂ ਇਹ ਤਾਂ ਆਂਦਾ ਨਹੀਂ ਮੈਂ ਕਿਹਾ ਨਹੀਂ ਆਪਾਂ ਰਲ ਮਿਲ ਕੇ ਆਪਾਂ ਕਰਾਂਗੇ ਪੂਰੀ ਆਪਦੀ ਫੈਮਿਲੀ ਨਾਲ ਆਪਣੇ ਘਰਾਂ ਦੇ ਨਾਲ।
ਹਾਂ। ਹਾਂ ਓਕੇ।
ਜੀ ਆ ਜਿਹੜਾ ਗਿਫਟ ਇਹ ਡੈਡੀ ਜੀ ਮੰਮੀ ਜੀ ਨੂੰ ਦੇ ਰਹੇ ਨੇ। ਵਾਹ ਜੀ ਵਾਹ ਗਿਫਟ ਤੇ ਗਿਫਟ ਹੀ ਚੜਿਆ ਪਿਆ। ਤੁਸੀਂ ਸੋਚਦੇ ਹੋਵੋਗੇ ਕਿ ਇੰਨੇ ਗਿਫਟ ਚ ਹੈ ਕੀ ਆ।
ਇਹਨੇ ਗਿਫਟ ਦੇਖ ਕੇ ਤੇ ਮੰਮੀ ਨੇ ਵੀ ਖੁਸ਼ ਹੋ ਜਾਣਾ ਬਾਗੋ ਬਾਗ ਹੋ ਜਾਣਾ ਜੀ। ਸੌ ਵੀ ਨਹੀਂ ਇੱਧਰ ਚੈੱਕ ਕਰੋ ਕਰਾਂ ਦੀ
ਚਲ ਚੈੱਕ ਕਰੋ।
ਲੈ।
ਲੱਦੀ ਹੋਵੇ ਲੱਦੀ।
ਮੈਂ ਮਰ ਜਾ ਹਾਏ।
ਨਾ ਇੰਨੇ ਵੀ ਇੰਨੇ ਗਿਫਟ।
ਹਾਂਜੀ ਇੰਨੇ
ਇੰਨੇ SURPRISE ਇੰਨੇ SURPRISE ਇਹ ਤਾਂ ਕਿਤੇ ਰੱਖਣ ਨੂੰ ਥਾਂ ਨਹੀਂ ਥਿਆਉਣਾਗਾ
ਇਹ ਕੀ ਕੁਛ ਹੈ ਇਹਨਾਂ ਦੇ ਵਿੱਚ?
ਇਹ ਤੁਹਾਡੇ ਗਿਫਟ ਹੀ ਆ ਮੰਮੀ ਸਾਰੇ। ਡੈਡੀ।
ਓ ਡਰਾਈ ਦਿੱਤਾ।
ਉਹ ਬਹੁਤ ਠੀਕ ਹੈ ਇੱਥੇ ਰੱਖ ਦਈਏ।
ਹਾਂ ਇੱਥੇ ਐ ਜੋ ਤਿਆਰ ਆ
ਲਓ ਜੀ। ਗਿਫਟ ਹੀ ਗਿਫਟ ਕਰਾ ਦੇ ਜੇ।
ਅੱਜ ਆਈ ਨੂੰ ਤਾਂ ਲੱਖ ਹੀ ਲੱਖ ਵਰਗਾ।
ਹਾਂ ਤੇ ਇੱਥੇ ਕਿੰਨੇ ਲੱਖ ਹੋ ਗਏ?
ਤੇ ਇੱਥੇ ਕਿੰਨੇ ਲੱਖ ਹੋ ਗਏ? ਅੱਜ ਕਿੰਨੇ ਸੋਹਣੇ ਆਵੇ ਕਿੰਨਾ ਸੋਹਣਾ ਬਣਾਇਆ ਕਿੰਨਾ ਸੋਹਣਾ ਲੱਗਦਾ
ਐਦਾਂ ਲੱਗ ਰਿਹਾ ਨਾ ਜਿਵੇਂ ਬਾਡਿਆਂ 'ਚ ਬੇਬੇ ਦਾ।
ਹਾਂ।
ਬਹੁਤ ਸੋਹਣਾ ਲੱਗਦਾ ਮੈਨੂੰ ਤਾਂ ਬਹੁਤ ਸੋਹਣਾ ਲੱਗਾ।
ਹੁਣ ਆਪਾਂ ਕੇਕ ਕੱਟ ਲਈਏ?
ਲਓ ਜੀ ਕੱਟ ਦਈਏ ਕੇਕ ਫਿਰ।
ਕੱਟੋ।
ਕੱਟਣਾ ਹੀ ਪੈਣਾ ਕੱਟਣ ਮੂੰਹ ਰੱਖਿਆ
ਅੱਜ ਸਮਾਈਲ ਵੇਖੋ ਸਮਾਈਲ ਵੇਖੋ ਪਹਿਲਾਂ।
ਗਿਫਟ ਵੇਖ ਕੇ ਸਮਾਈਲ ਤੇ ਆਪੇ
ਨਹੀਂ ਸਮਾਈਲ ਮੇਰੇ ਕਿਤੇ ਗੁੱਸਾ ਵੇਖਿਆ ਮੂੰਹ ਤੇ ਮੇਰੇ।
ਬੇਬੇ ਵੇਖਿਆ ਤੇ ਗੁੱਸਾ ਮੰਮੀ ਨੂੰ
ਨਾ ਅੱਜ ਤਾਂ ਜਮਾਂ ਹੀ ਹੈ ਨਹੀਂ ਨਾ।
ਚਲ ਆ ਜਾਓ ਬੇਬੇ ਲਾਓ ਹੱਥ। ਹੈਪੀ ਓਏ ਫੂਕ ਮਾਰੋ ਪਹਿਲਾਂ।
ਵਾਹ
Happy birthday to you
Happy birthday to you.
happy
happy birthday to you
Happy birthday to you, Shavinder Kaur.
happy birthday mummy God bless you
Thank you ਥੋੜਾ ਜਿਹਾ ਪਾਈ।
ਆਂਟੀ ਤੁਸੀਂ ਪਹਿਲਾਂ ਕੇਕ ਕਿਹਦੇ ਮੂੰਹ ਚ ਪਾਉਣਾ ਚਾਹੋਗੇ?
ਬੇਬੇ ਆਲੇ ਉਰੇ ਕਾ ਇਹ
ਦੱਸੋ।
ਮੈਂ ਪਹਿਲਾਂ ਹਰਮਨ ਦੇ।
ਅਹ ਰੁੱਸ ਜਾਓ ਭਾਈ ਰੁੱਸ ਜਾਓ। ਰੁੱਸ ਜਾਓ ਸਾਰੇ ਜਣੇ।
ਕੋਈ ਨਾ ਯਾਰ ਰੁੱਸਣਾ ਕਾਹਦੇ ਲਈ ਆਪਾਂ
ਆਹੋ।
ਹਾਂ
ਪੂਰਾ ਖਵਾ ਦੇਣੋ
ਬੱਚਿਆਂ ਦਾ ਕੋਈ ਨਹੀਂ ਗੁੱਸਾ ਕਰਦਾ ਹੈ।
ਸਹੀ ਗੱਲ
ਕਿਉਂਕਿ ਹਰਮਨ ਸਾਰਿਆਂ ਦਾ ਹਰਮਨ ਪਿਆਰਾ।
ਬੇਬੇ ਤੂੰ ਤੇ ਕੋਈ ਨਾ ਨਹੀਂ ਕੀਤੀ ਕੇਕ ਤੋਂ।
ਬਸ ਮੈਂ ਇੰਨਾ ਹੀ ਖਾਣਾ ਹੈ।
ਪੋਲਾ ਪੋਲਾ ਉਹਦੇ ਆਪ ਹੀ ਲੰਘੀ ਜਾਂਦਾ।
ਮੈਂ ਇੰਨਾ ਹੀ ਖਾਣੀ ਇੰਨਾ ਹੀ ਥੋੜਾ ਜਿਹਾ ਹੀ।
ਜਾਵੇ ਹੀ ਰਹਿ ਗਿਆ ਸਾਡਾ।
ਇਹਨੂੰ ਕਹੋ।
ਆ ਗਏ ਹੀਰਾ ਹੀਰੇ ਲਿਆ ਦੇ ਨੇਰੀ ਕਰਾਂ ਦੀ।
ਲਿਆ ਰੇ
ਹੀਰੇ ਨੂੰ ਕਹਿਣਾ ਮੈਂ ਨਹੀਂ ਮਿੱਠਾ ਖਾਂਦਾ।
ਐ ਸੁਣ ਤੁਹਾਨੂੰ
ਖਾ ਲਾ ਤੇ ਖਾ ਲਿਆ ਕਰ।
ਉਹਦਾ ਸਵਾਦ ਬੜਾ ਨਾ।
ਗਰੀਬ ਸਾਈਡ ਤੇ ਬਣਾ ਕੇ ਤੇ ਬਣਾਓ ਕੇਕ ਲਾਉਣਾ ਏ।
ਵੇਖ ਲਾ ਅਜੇ ਵੀ ਮੇਰੇ ਨਾਲ ਸ਼ੈਤਾਨੀਆਂ ਕਰਦੇ ਆ।
ਓ very good to birthday to
Happy birthday happy birthday
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਹੀ ਵਧੀਆ ਲੱਗਾ ਮੈਨੂੰ।
daddy gift ਦੇ ਦਿਓ ਆਪਦਾ।
ਕਈਆਂ ਨੇ ਤਾਂ ਕੱਲ੍ਹ ਹੀ ਦੇਤੀ ਸੀ।
ਲੈ ਉਧਰ ਬੇਬੇ ਲੋ ਗਗਨ
ਬੇਬੇ
ਲੈ ਸੋਨੀ
ਆਪਾਂ ਕੋਈ ਨਾ ਨਹੀਂ ਗਾਇਤੀ ਇਹ ਵੀ ਆਸ਼ੀਰਵਾਦ ਆ ਵੱਡਿਆਂ ਦਾ ਹਨਾ
ਲੈ
ਹਾਂ।
ਹਾਂ ਓ
ਲਓ ਜੀ।
ਆ ਡੈਡੀ ਵਾਲਾ ਗਿਆ
thank you ਮੈਂ ਕਿਹਾ ਮੇਰੇ ਵਾਸਤੇ ਕੋਈ ਗਿਫਟ ਨਹੀਂ। ਬਹੁਤ ਸੋਹਣਾ ਬਹੁਤ ਮੈਨੂੰ ਪਤਾ ਇਹ ਸੂਟ ਹੀ ਆ।
ਕੀ ਸੋਹਣਾ।
ਹਾਂ।
ਇੰਨਾ ਨਹੀਂ ਤੇ ਗੈਸ ਕਰ ਸਕਦੇ ਕੀ ਹੈ ਜਿਹੜੇ ਸਾਰੇ ਗਿਫਟ ਪਏ ਆ।
ਇਹਨਾਂ 'ਚ ਤਾਂ ਪਤਾ ਨਹੀਂ ਕੀ ਆ ਟੌਫੀ ਜੀ ਆ ਤਾਂ।
ਬੇ- ਬੇਬੇ।
ਇਹ ਚ ਵੀ ਕੱਪੜੇ ਹੋਣੇ ਭਾਰਾ ਜਿਹਾ।
ਸੋ ਗਿਫਟ ਵੀ ਤੁਹਾਨੂੰ ਅੱਗੇ ਦਿਖਾਵਾਂਗੇ ਆਪਾਂ।
ਹੂੰ ਹੂੰ।
ਮੰਮੀ ਕਿੰਨੇ ਗਿਫਟ ਮਿਲੇ ਅੱਜ ਤੁਹਾਨੂੰ?
ਕੋਈ ਗਿਣਤੀ ਨਹੀਂ ਇਹਨੂੰ
ਗ- ਗਿਣਤੀ ਕੋਈ ਨਹੀਂ ਡੈਡੀ ਐਵੇਂ ਮਾਰੀ ਜਾਂਦੇ ਆ।
ਪੁੱਛ ਲੈ ਨੂੰ।
ਹੈਗੇ ਆ 8 10
ਅੱਗੇ ਨਾ ਕਰੀ ਕਿੰਨਾ ਹੈ, ਕਿੰਨੇ?
ਦੋ ਅੱਠ ਹੈ।
8 9 ਹਾਂ।
ਨੌ। ਇੱਕ ਹਲੇ ਗਿਫਟ ਗੁਪਤ ਰੱਖਿਆ ਹੋਇਆ।
ਸੱਚੀ?
ਟੋਟਲ 10 ਗਿਫਟ ਆ ਬੇਬੇ ਮੰਮੀ ਲਈ। ਸੋ ਆਪਾਂ ਹੁਣ ਜਿਹੜੇ ਗਿਫਟ ਆ ਇਹਨਾਂ ਦੀ ਅਨਬਾਕਸਿੰਗ ਕਰਾਂਗੇ ਕੱਲ੍ਹ ਨੂੰ।
ਨਹੀਂ ਨਹੀਂ ਅੱਜ ਹੀ ਕਰੋ ਫਿਰ ਮੈਨੂੰ ਆਇਆ ਰਹਿਣਾ ਦਿਲ ਨੂੰ ਵੀ ਪਤਾ ਨਹੀਂ ਕੀ ਹੋ
ਰਾਤ ਨੂੰ ਇਹਨੇ ਸੌਣਾ ਨਹੀਂ ਹੈ ਤੇ ਸੁਪਨੇ ਆਉਂਦੇ ਰਹਿਣੇ।
ਗੱਲ ਸੁਣੋ ਤੁਹਾਡੇ ਲਈ ਇੰਨਾ ਕੁਝ ਕੀਤਾ ਹਰਮਨ ਨੇ ਠੀਕ ਆ।
ਹੂੰ। ਹੂੰ।
ਤੁਸੀਂ ਇੱਕ ਦਿਨ ਵੇਟ ਕਰ ਸਕਦੇ ਕਿ ਨਹੀਂ? ਦੱਸੋ।
ਔਖੀ ਆ ਵੇਟ ਕਰਨੀ ਪਰ ਮੈਂ।
ਚੱਲ ਓਕੇ ਚੱਲ ਇੱਕ ਗਿਫਟ ਆਪਾਂ ਅੱਜ ਖੋਲ੍ਹ ਲੈਂਦੇ ਲਓ ਜੀ ਅੱਜ ਦਾ ਮੇਨ ਗਿਫਟ ਹੋ ਰਿਹਾ ਜੀ। ਮੰਮੀ ਕਹਿ ਰਹੇ ਆ ਕਿ ਮੇਰੇ ਤੋਂ ਵੇਟ ਨਹੀਂ ਹੋ ਰਹੀ ਉਹ ਗਿਫਟ ਅੱਜ ਹੀ ਖੋਲ੍ਹਣੇ।
ਤੇ ਹੋਰ ਵੇਟ ਹੁੰਦੀ ਆ ਕਿਤੇ ਕਿਸੇ ਕੋਲੋਂ? ਜਦੋਂ ਪਤਾ ਹੋਵੇ ਸਾਹਮਣੇ ਇੰਨੇ ਗਿਫਟ ਪਏ ਆ ਮੇਰੇ ਤਾਂ ਦਿਲ ਕਰਦਾ ਛੇਤੀ ਛੇਤੀ ਖੋਲ੍ਹ ਲਈਏ।
ਸੋ ਅਸੀਂ ਸੋਚਿਆ ਕਿ ਇਹ ਗਿਫਟਾਂ ਦੀ ਅਨਬਾਕਸਿੰਗ ਆਪਾਂ ਹੁਣੇ ਕਰ ਦਾਂਗੇ। ਇਸ ਤੋਂ ਬਾਅਦ ਵੀ ਮੰਮੀ ਵਾਸਤੇ ਇੱਕ ਬੜਾ ਸੋਹਣਾ SURPRISE ਆ। ਸੋ ਅਸੀਂ ਸੋਚਿਆ ਇਹ ਸਾਰੇ ਗਿਫਟਾਂ ਦੀ ਅਨਬਾਕਸਿੰਗ ਆਪਾਂ ਅੱਜ ਹੀ ਕਰ ਦਾਂਗੇ, ਪਰ ਉਹ ਅਗਲੇ ਵਲੌਗ 'ਚ ਦਿਖਾਵਾਂਗੇ। ਉਸ ਤੋਂ ਬਾਅਦ ਵੀ ਇੱਕ ਮੰਮੀ ਵਾਸਤੇ ਬਹੁਤ ਹੀ ਸੋਹਣਾ SURPRISE ਆ ਤੁਹਾਡੇ ਲਈ।
ਸੱਚੀ?
ਬੇਬੇ SURPRISE ਹੀ SURPRISE.
ਤੇ ਤੁਸੀਂ ਜਾਂਦੇ ਆ।
ਸੋ ਚਲੋ ਅ, ਸੋ ਆ ਜਿਹੜੇ ਐਡੇ ਸੋਹਣੇ ਸੋਹਣੇ ਗਿਫਟ ਆ ਨਾ ਸਾਰੇ ਵੇਖ ਕੇ ਤੁਹਾਡਾ ਮਨ ਖੁਸ਼ ਹੋ ਜਾਣਾ ਜੇ।
ਗਿਫਟ ਮੈਂ ਅਸੀਂ ਤਾਂ ਵੇਟ ਕਰਦੇ ਥੱਕੇ ਪਏ ਇੰਨੇ ਗਿਫਟ ਇੰਨੇ ਗਿਫਟ ਇੰਨੇ SURPRISE ਤਾਂ ਚੱਕੇ ਹੀ ਨਹੀਂ ਜਾਣੇ ਇਹ ਤੋਂ।
ਸੋ ਇਹ ਜਿਹੜਾ ਗਿਫਟ ਅਨਬਾਕਸਿੰਗ ਵਾਲਾ ਸਾਰਾ ਵਲੌਗ ਤੁਸੀਂ ਅਗਲਾ ਵਲੌਗ ਜਰੂਰ ਦੇਖਿਓ, ਬਹੁਤ ਹੀ ਸੋਹਣਾ, ਬਹੁਤ ਹੀ ਘੈਂਟ, ਵੇਖ ਕੇ ਤੁਹਾਡਾ ਮਨ ਖੁਸ਼ ਹੋ ਜਾਣਾ ਜੀ। ਹੁਣ ਫੇਰ ਸਾਰੇ ਜਾਣੇ ਯੂਨੀਫਾਰਮ ਚੇਂਜ ਕਰੋ।
ਕੁੜੀਓ ਨੀ ਮੈਨੂੰ ਗਰਮੀ ਲੱਗਦੀ ਕੁੜੀਓ ਨੀ ਮੈਂ ਗਰਮੀ ਲੱਗਦੀ ਮੈਂ ਕੀ ਹਾਲ ਸੁਣਾਵਾਂ ਨੀ ਕੋਲ ਕੋਲ ਕੇ ਪੀਵਾਂ ਸ਼ਰਬਤ।
ਆਏ ਹਾਏ।
ਨਿੰਬੂ ਸ਼ਰੋਂ ਮਗਾਵਾਂ ਮੋਰਾਂ ਵਾਲੀ ਪੱਖੀ ਦੀ ਚੱਲ ਚੱਲ ਰੇਲ ਬਣਾਵਾਂ ਨੀ ਮੋਰਾਂ ਵਾਲੀ ਪੱਖੀ ਦੀ ਚੱਲ ਚੱਲ ਰੇਲ ਬਣਾਵਾਂ ਨੀ ਮੋਰਾਂ ਵਾਲੀ ਪੱਖੀ ਦੀ ਚੱਲ ਚੱਲ ਰੇਲ ਬਣਾ।
ਮੋਰਾਂ ਵਾਲੀ ਪੱਖੀ, ਮੋਰਾਂ ਵਾਲੀ ਪੱਖੀ ਹੈ ਵੀ ਤਾਂ ਐਂ ਕਰਕੇ ਦਿਖਾਉਂਦੇ। ਸੋ ਚਲੋ ਆਓ। ਲਓ ਜੀ, ਬਰਥਡੇ ਗਰਲ ਸਾਡੀ ਤਿਆਰ ਬਰ ਤਿਆਰ, ਹਮੇਸ਼ਾ ਦੀ ਤਰ੍ਹਾਂ ਮੈਚਿੰਗਾਂ ਕਰਕੇ।
ਸਾਰੇ ਤਿਆਰ ਆ।
ਓਏ ਹੋਏ ਹੋਏ, ਸੂਟ ਵਾਹ ਜੀ ਵਾਹ।
ਉੱਡਦੀਆਂ ਨਾ ਮੋਰਨੀਆਂ।
ਲਓ ਜੀ, ਜਿਹੜਾ ਉਦਣ ਸੂਟ ਗਿਫਟ ਕੀਤਾ ਸੀ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਸੂਟ ਨਹੀਂ ਕਿਹਾ, ਉਂਝ ਕਿਹਾ ਕਿੱਦਾਂ ਲੱਗ ਰਿਹਾ?
ਬਹੁਤ ਹੀ ਵਧੀਆ ਸਾਰਾ ਕੁਝ ਹੀ ਬਹੁਤ ਵਧੀਆ ਲੱਗਦਾ।
ਸੂਟ ਕਿੱਦਾਂ ਲੱਗਾ?
ਸੂਟ ਵੀ ਜੁੱਤੀ ਵੀ।
ਹੀਰਿਆ ਪੂਰੀਆਂ ਮੈਚਿੰਗਾਂ ਕੀਤੀਆਂ ਹੀ ਹੂੰ।
ਤੇ ਜਾਣ ਨੂੰ ਵੀ ਪੂਰੇ ਰੈਡੀ ਆ ਅਸੀਂ।
ਛੇਤੀ ਤਿਆਰ ਕਰਤਾ ਸੂਟ ਨਾ।
ਮੋਰ ਉੱਡ ਨਾ ਜਾਵੇ।
ਕਿਹਾ ਸੀ ਉਹਨਾਂ ਨੂੰ ਵੀ ਮੈਂ ਪਾਉਣਾ ਹੈ ਬਰਥਡੇ ਵਾਲਾ।
ਮੰਮੀ ਬਹੁਤ ਸੋਹਣੇ ਲੱਗ ਰਹੇ ਹੋ, ਨਜ਼ਰ ਨਾ ਲੱਗੇ।
ਥੈਂਕ you ਸਾਰੇ ਹੀ ਬਹੁਤ ਸੋਹਣੇ ਲੱਗਦੇ ਤੂੰ ਵੀ ਬਹੁਤ ਸੋਹਣਾ ਲੱਗਦਾ।
ਡੈਡੀ ਕਾਲਾ ਟਿੱਕਾ ਲਾ ਦਿਓ। ਥੈਂਕ ਯੂ. ਹਾਂਜੀ, ਤਿਆਰ ਬਰ ਤਿਆਰ,
ਹਾਂਜੀ ਇਹ ਤਾਂ ਤੁਹਾਡੀ ਵੇਟ ਕਰ ਰਹੇ ਕਦੋਂ ਦੇ ਗੱਡੀ 'ਚ ਬੈਠੇ ਆ।
ਚੱਲੀਏ ਫਿਰ। ਅੱਜ ਆਪਾਂ ਕਿੱਥੇ ਚੱਲੇ ਆ?
ਹੋਰ ਚੱਲੀਏ। ਡੀਲਰ ਕਰਨਾ ਫਿਰੋਜ਼ਪੁਰ।
ਹਾਂਜੀ, ਕਿੱਥੇ ਚੱਲੇ ਆ? ਯੈਸ, ਚੱਲੀਏ ਫਿਰ।
ਚਲੋ।
ਮੰਮੀ ਨਜ਼ਰ ਨਾ ਲੱਗੇ, ਬਹੁਤ ਸੋਹਣੇ ਲੱਗ ਰਹੇ। ਘਰੇ ਕਿਹਨੂੰ ਛੱਡ ਕੇ ਚੱਲੇ ਆ?
ਤੇਰੇ ਤਾਏ ਨੂੰ ਤੇ ਤੇਰੇ ਚਾਚੇ ਨੂੰ।
ਲੈ ਵੈਰੀ ਗੁੱਡ, ਚੱਲੀਏ ਫਿਰ।
ਚਲੋ ਚਲੋ।
ਉਹ ਸੱਚ ਫੜੋ।
ਭਾਈ ਮੈਂ ਵੀ ਐਨਕ ਲਾ ਦਾਂ ਮੈਂ ਆਪਦਾ ਚਲੋ ਬਾਈ ਚੱਲੀਏ ਤਿਆਰ ਹੋ ਚੁੱਕੇ ਆ ਤਿਆਰ ਬਰ ਤਿਆਰ। ਅੱਜ ਤੁਹਾਨੂੰ ਪਤਾ ਆਪਣੇ ਤਿੰਨਾਂ ਦੀਆਂ ਮੈਚਿੰਗ ਹੋ ਗਈਆਂ।
ਚੱਲ ਵਧੀਆ ਕੇ?
ਮੇਰੀ ਤੁਹਾਡੇ ਨਾਲ ਹੋ ਗਈ ਡੈਡੀ ਦੀ ਵੀ ਤੁਹਾਡੇ ਨਾਲ ਹੋ ਗਈ ਆ।
ਹਾਂ।
ਚੱਲੀਏ ਫਿਰ।
ਚਲੋ ਚਲੋ।
ਲਾ ਲਈਏ। ਦਾਦਕਾ ਫੈਮਿਲੀ ਸਾਰੀ ਪਹੁੰਚ ਚੁੱਕੀ ਆ ਨਾਨਕਾ ਫੈਮਿਲੀ ਆ ਰਹੀ ਹਲੇ।
ਓਕੇ।
ਚਲੋ ਜੀ ਬੇਬੇ ਬਾਰਬਾਡੋਸ ਆ ਗਿਆ ਆਪਾਂ ਕਿੱਥੇ?
ਓਕੇ ਬਾਏ
ਆਪਾਂ ਆਏ ਕਿੱਥੇ ਆ?
ਆ ਗਏ ਆਪਾਂ ਡਿਨਰ ਕਰਨ ਵਾਸਤੇ।
ਬਾਰ ਬਾਰਬਾਡੋਸ।
ਬਾਰਬਾਡੋਸ?
ਹਾਂ
ਠੀਕ ਬਾਰਬਰਾਡੋਸ ਬਾਰਬਾਡੋਸ
ਹੂੰ ਅੰਕਲ ਜੀ ਕੀ?
ਬਾਬਰਾ ਰੋਡ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਕਿਵੇਂ ਠੀਕ ਆ ਸਤਿ ਸ਼੍ਰੀ ਅਕਾਲ
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਅਸੀਂ ਵੀ ਨਾਲ ਹੀ ਆਏ ਆ
ਬੈਠੋ ਬੈਠੋ ਬੈਠੋ। ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ। ਠੀਕ ਠਾਕ ਜੀ? ਹੈਪੀ ਬਰਥਡੇ ਕਹਿ ਦੋ।
ਕਹਿ ਤਾ
ਸਤਿ ਸ੍ਰੀ ਅਕਾਲ।
ਉਹ ਲੈ ਕਰੀਏ ਨਾਲ
ਹਾਂਜੀ ਕੀ ਲੈ ਆਈਏ?
ਸਮਝ ਨਹੀਂ ਲੱਗਦੀ ਪਈ ਕੀ ਖਾਈਏ ਤੇ ਕੀ ਨਾ ਖਾਈਏ। ਲਓ ਜੀ ਲਿਆ ਦੋ ਨੇਰੀਆਂ ਕਰਾਂ ਦੀ ਸਾਰੇ ਜਾਣੇ।
ਮੇਰੇ ਫੇਵਰੇਟ
ਬੇਬੇ ਚੱਕ ਦੀਏ ਕੰਮ।
ਕੀ ਕੀ ਮੰਗਾਇਆ ਦੱਸੋ
ਮਨਚੂਰੀਅਨ ਤੇ ਹਲੇ ਤੇ ਕ੍ਰਿਸਪੀ ਕੋਰਨ ਹੀ ਆ। ਹੀਰੇ ਨੇ ਲਿਆਉਣੀ ਨੇਰੀ ਇਹਨਾਂ ਦੀ ਹੁਣ। ਕਰੀਏ ਸ਼ੁਰੂ?
ਕਰੋ ਕਰਨਾ ਹੀ
ਨਾਨੀ ਨੇ ਤੇ ਕਰਦਾ ਬੇਬੇ ਤੁਸੀਂ ਢਿੱਲੇ ਪੈ ਰਹੇ ਜੇ।
ਉਹ ਤਾਂ ਮੈਂ ਸਮਝੀ ਦਿਖਾਓ
ਨਾਨੂ ਜੀ ਨੇ ਪਹਿਲਾਂ ਪਲੇਟਾਂ ਅਸੀਂ ਦਾ ਮੂੰਹ ਵਾਲੀ ਵੇਖੀ ਜਾਂਦੇ। ਲਓ ਜੀ ਬਾਕੀ ਸਾਰੇ ਜਾਣੇ ਪੀਜ਼ਾ ਖਾ ਰਹੇ ਆ। ਮੈਨੂੰ ਤੇ ਬੇਬੇ ਨੂੰ ਛੱਡ ਕੇ। ਬੇਬੇ ਆਪਾਂ ਦੋਵੇਂ ਕਿਉਂ ਨਹੀਂ ਪੀਜ਼ਾ ਖਾ ਰਹੇ?
ਮੈਂ ਨਹੀਂ ਖਾਣਾ ਮੇਰਾ ਚਿੱਤ ਹੋਰ ਆ ਗਿਆ
ਬੇਬੇ ਪੀਜ਼ਾ ਕਿਵੇਂ ਲੱਗਾ?
ਪੀਜ਼ਾ ਨਹੀਂ ਹੀਰੇ ਦਾ ਪੀਜੀ ਆ।
ਆ ਨਿੱਕੂ ਜਿਹਾ। ਆਪਾਂ ਘਰੇ ਐਡੇ ਐਡੇ ਬਣਾਉਣੇ ਆ ਨਾ ਬੇਬੇ।
ਇਹ ਤਾਂ ਜਮਾਂ ਮਰੀ ਪੀਜੀ ਨਾ ਵੀ ਜਮਾ ਰੋਟੀ ਵਰਗਾ ਭੋਰਾ ਭੋਰਾ ਕਾ।
ਜਮਾ ਹੀ ਛੋਟਾ ਜਿਹਾ ਹੀ ਆ।
ਖਾਓ ਖਾਓ ਲਓ ਨਿਆਰੇ। ਨਾਨੀ ਜੀ ਹੋਰ ਆਵੇ। ਵੇ।
ਡਿਨਰ ਤਾਂ ਬਨੀਲਰ ਬਣਿਆ ਪਿਆ ਕੁਛ ਨਹੀਂ ਲਿਆਉਂਦੇ ਗੇ
ਬੇਬੇ ਲਿਆਉਂਦੇ ਆ ਸਰਵਿਸ ਥੋੜੀ ਸਲੋ ਆ ਕੋਈ ਗੱਲ ਨਹੀਂ।
ਲੱਤਾਂ ਬਾਹਾਂ ਜਿਹੀਆਂ ਮਾਰਦੇ ਫਿਰਦੇ ਐਵੇਂ ਖਾ
ਤੇ ਜੋ ਖਾਧਾ ਸਵਾਦ ਲੱਗਾ?
ਮੈਂ ਤਾਂ ਇੱਕ ਔਲਾ ਹੀ ਖਾਧਾ ਬਸ ਕੁਛ ਨਹੀਂ ਖਾਧਾ
ਉਹ ਵਾਲਾ ਨਹੀਂ ਬੇਬੇ ਉਹ ਮਨਚੂਰੀਅਨ ਸੀਗਾ।
ਮੈਂ ਤਾਂ ਔਲਾ
ਸਵਾਦ ਲੱਗਾ?
ਭੈਣ ਜੀ ਦੀ ਇੱਕ ਖਾ ਲਾ ਤੇ ਇੱਕ ਹੀ ਖਾਧਾ ਬਹੁਤ ਦਾਣੇ ਜਿਹੇ ਵੀ ਨਹੀਂ ਖਾਧੇ ਜਮਾਂ ਹੀ।
ਬੇ ਬੇਬੇ ਕਹਿੰਦੀ ਮੈਨੂੰ ਤੇ ਵੇਖ ਕੇ ਸੋਹਣਾ ਲੱਗੀ ਜਾਂਦਾ ਲੋਕੇਸ਼ਨ ਸੋਹਣੀ ਆ
ਬਸ ਉਹ ਇੱਕੋ ਹੀ ਖਾਧਾ ਹਾਂ ਉਹ ਸੋਹਣੀ ਬਸ ਵੇਖ ਕੇ ਮੁੜ ਚੱਲ ਕੇ ਜ਼ਰੂਰ ਬਹਿਣਾ ਇੱਥੇ।
ਲਓ ਜੀ ਰੋਟੀ ਆ ਗਈ ਜੇ ਮਟਰ ਮਸ਼ਰੂਮ ਦਾਲ ਮੱਖਣੀ ਤੇ ਕੜਾਹੀ ਪਨੀਰ। ਚੱਕ ਦੀਏ ਕੰਮ ਨੂੰ ਨਾਨੂ ਜੀ।
ਚੱਕ ਦੋ ਫੱਟੇ।
ਚੱਕ ਦੀਏ ਫੱਟੇ।
ਹੋਰ।
ਬੇਬੇ ਫੱਟੇ ਚੱਕ ਦੀਏ।
ਕੜਾਈ ਪਨੀਰ ਆ ਕਿ ਸ਼ਾਹੀ ਪਨੀਰ ਆ?
ਕੜਾਈ ਪਨੀਰ।
ਤੇ ਬਣ- ਬਣਦਾ ਤਾਂ ਕੜਾਈ ਚ ਸ਼ਾਹੀ ਪਨੀਰ ਨਹੀਂ ਆ।
ਚਲੋ ਬਈ ਖਾਈਏ ਚਲੋ। ਲਓ ਜੀ ਇੱਕ ਕੇਕ ਕੱਟਤਾ ਸੀ ਬੇਬੇ ਘਰੇ ਤੇ ਇੱਕ ਕੇਕ ਕਿੱਥੇ ਕੱਟਣਾ?
ਅੱਜ ਡੀਲਰ ਜਿੱਥੇ ਕਰਨਾ ਹੈ ਉੱਥੇ ਕੱਢਣਾ ਪੈਣਾ।
ਕੱਟੀਏ ਫਿਰ।
ਕੱਟੀਏ।
ਚਲੋ ਜੀ।
ਨਾਨਕੇ ਆਏ ਆ ਵੇ ਕੀ ਕੁਛ ਲਿਆਏ ਆ। ਨਾਨਕੇ ਆਏ ਅਗੇ ਕੀ ਕੁਛ ਲਿਆਏ ਆ। ਕਿ ਸਾਨੂੰ ਵੇਖਣ ਆਏ ਆ।
ਵਾਧੂ ਕੁਛ ਲਿਆਏ ਆ ਜੀ ਨਾਨਕੇ ਆਏ ਆ।
ਚਲੋ ਬਸ ਬਸ ਚਲੋ। ਮਮਾ ਲਾਓ ਤੇ ਏ ਆਓ ਚੱਕ। ਚਲੇ ਹਲੋ ਮਮਾ। ਚਲੋ ਮਾਰੋ ਫੂਕ ਕਰਾਂ ਦੀ।
ਕਰ ਦੋ ਹੈਪੀ BIRTHDAY.
ਪਹਿਲਾਂ ਤੁਹਾਨੂੰ ਖਵਾਈਏ। ਚੱਲ ਬੇਬੇ ਫੇਰ ਖਾ ਗਈ ਕੇਕ।
ਇਹ ਨਹੀਂ ਹੁੰਦੀ ਲੇਟ।
ਬੇਬੇ ਇੱਕ ਵਾਰ ਵੀ ਨਾ ਨਹੀਂ ਕੀਤੀ।
ਨਾ।
ਭੁੱਲ ਕਿਤੇ ਨੇ ਸ਼ਗਨ।
ਚੀਜ਼ ਕਿਸੇ ਨੂੰ ਨਹੀਂ ਨਾ ਕਰਦੀ।
ਮੰਮੀ।
ਕਦੇ ਵੇਖੀ ਆ? ਜੁੱਤੀ ਹਾਂ ਬਹੁਤ ਸੋਹਣੀ ਹੈ ਬਹੁਤ ਸੋਹਣੀ ਹੈ। ਕੱਪੜੇ ਮੈਨੂੰ ਤਾਂ SURPRISE ਮਿਲਿਆ ਮੁੜ ਕੇ ਆਏ ਆਖ ਦਿੰਦੀ ਆ।
ਨਾਨੂ ਜੀ ਨੇ ਸ਼ਗਨ ਤੇ ਚੁੱਪ ਚਪੀਤੇ ਫੜ ਲਿਆ ਜੇ।
ਤੂੰ ਇਹ- ਨਹੀਂ ਤੂੰ ਨਹੀਂ ਤੈਨੂੰ ਉਹਨੇ ਦੋ- ਜਦੋਂ ਇੱਕ ਹੁੰਦਾ ਤੇ ਚੱਲ ਉਹ ਵੱਖਰੀ ਗੱਲ ਸੀ।
ਭੋਰਾ ਨਾ ਨਹੀਂ ਕੀਤੀ। ਹਾਂਜੀ।
ਲਕੋ ਲਿਆ ਹੁਣ ਵਿਖਾਉਣੀ ਵੀ ਨਹੀਂ।
ਨਹੀਂ ਜੇ ਤਾਂ ਇੱਕ ਹੁੰਦਾ ਉਹ ਤਾਂ ਪਾੜ ਕੇ ਤਾਂ ਦਿੱਤਾ ਨਹੀਂ ਜਾਣਾ।
ਹਾਂ।
ਦੋ ਸੀ ਤੇ ਤੇ ਨਾਨ ਡੈਡੀ ਜੀ ਤਾਂ ਇੱਕ ਹੀ ਬਥੇਰਾ ਮੈਨੂੰ ਤੇ ਇੰਨੀ ਮਿਹਰਬਾਨੀ ਤੁਹਾਡੀ।